ਤੁਸੀਂ ਦੇਖ ਰਹੇ ਹੋ Dainik Savera. ਅੱਜ ਸਵੇਰ ਤੋਂ ਹੀ ਬਾਰਿਸ਼ ਹੋਣ ਦੇ ਨਾਲ ਕਿਸਾਨਾਂ ਦੇ ਚਿਹਰੇ ਖਿੜੇ ਹੋਏ ਹਨ, ਕਿਉਂਕਿ ਮੰਨਿਆ ਜਾ ਰਿਹਾ ਕਿ ਇਸ ਬਾਰਿਸ਼ ਦੇ ਨਾਲ ਕਣਕਾਂ, ਬਰਸਨ ਤੇ ਹੋਰ ਫਸਲਾਂ ਕਈਆਂ ਨੂੰ ਭਾਰੀ ਫਾਇਦਾ ਹੋਣ ਵਾਲਾ। ਸਾਡੇ ਨਾਲ ਨੇ ਕਿਸਾਨ ਸੁਰਜੀਤ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਇਸ ਬਾਰਿਸ਼ ਦੇ ਨਾਲ ਕੀ ਫਾਇਦਾ ਹੋਣ ਵਾਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਫਾਇਦਾ ਇਹ ਆ ਜੀ, ਇਹ ਕੁਦਰਤੀ ਮਹਾਰਾਜ ਦਾ ਨੂਰ ਹੈ ਜਿਹੜੀ ਬਾਰਿਸ਼ ਹੁੰਦੀ ਹੈ। ਬੜੇ ਦੇਰ ਤੋਂ ਪਈ ਹੋਈ ਹੈ, ਝੋਨਿਆਂ ਦੀ ਪੱਕੀ ਹੋਈ ਹੈ, ਹੁਣ ਆਣ ਕੇ ਬਾਰਿਸ਼ ਪਈ ਆ ਤੇ ਬਾਰਿਸ਼ ਪੈਣ ਦੇ ਨਾਲ ਇਦਾਂ ਵੀ ਕਣਕ ਨੂੰ ਬਹੁਤ ਹੀ ਜ਼ਿਆਦਾ ਵਧੀਆ ਅਸਰ ਹੁੰਦਾ ਹੈ। ਇੱਕ ਤੇ ਇਹਦਾ ਥੱਲੇ ਮੁੱਢ ਖੁੱਲੇ ਹੁੰਦੇ ਆ ਤੇ ਦੂਜੇ ਦੀ ਦਾਣਾ ਇਹਦਾ ਮੋਟਾ ਹੁੰਦਾ ਵਾ। ਤੇ ਬਾਕੀ ਜਿਹੜੇ ਵੀਰ ਬਿਮਾਰ ਨੇ, ਭੈਣਾਂ ਵੀਰ ਬੱਚੇ ਬਿਮਾਰ ਨੇ, ਉਹ ਠੀਕ ਹੋ ਜਾਣਗੇ ਸਾਰੀ। ਇਸ ਮੀਂਹ ਦੇ ਨਾਲ ਬਹੁਤ ਹੀ ਜ਼ਿਆਦਾ ਬਿਮਾਰਾਂ ਉੱਤੇ ਤੇ ਕਣਕ ਉੱਤੇ ਅਸਰ ਪੈਂਦਾ, ਅੱਛਾ ਅਸਰ ਪੈਂਦਾ ਹੈ।
ਇੱਕ ਸਾਡੇ ਨਾਲ ਹੋਰ ਕਿਸਾਨ ਮੌਜੂਦ ਨੇ ਲਖਵਿੰਦਰ ਸਿੰਘ, ਆਪਾਂ ਉਹਨਾਂ ਕੋਲ ਜਾਣਾਂਗੇ ਕਿ ਲਖਵਿੰਦਰ ਸਿੰਘ ਜੀ, ਇਸ ਬਾਰਿਸ਼ ਦੇ ਨਾਲ ਕੀ ਪ੍ਰਭਾਵ ਪਏਗਾ? ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਠੰਡ ਤੋਂ ਇੱਕ ਨਿਜਾਤ ਪਏਗੀ ਤੇ ਦੂਸਰੀ ਜਿਹੜੀ ਆ ਇਹ ਫਸਲਾਂ ਕਿਹੜੀਆਂ ਕਿਹੜੀਆਂ ਵਾਸਤੇ ਜਿਹੜਾ ਵਾ ਲਾਹੇਵੰਦ ਆ?
ਵੇਖੋ ਵੀਰ ਜੀ, ਸਭ ਤੋਂ ਵੱਧ ਤੇ ਬਾਰਿਸ਼ ਦਾ ਫਾਇਦਾ ਜਿਹੜਾ ਵਾ ਉਹ ਇਹ ਆ ਕਿ ਧੁੰਦ ਜਿਹੜੀ ਆ ਉਹ ਖਤਮ ਹੋਵੇਗੀ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਧੁੰਦ ਨੇ ਇਸ ਵਾਰ ਕੀਤਾ ਵਾ। ਫਸਲਾਂ ਦੇ ਤੁਸੀਂ ਦੇਖ ਲਓ, ਕਾਫੀ ਫਸਲਾਂ ਇਦਾਂ ਦੀਆਂ ਵਾ, ਜਿੱਦਾਂ ਸਬਜ਼ੀਆਂ ਵਗੈਰਾ ਜਿਹੜੀਆਂ ਵਾ, ਉਹ ਮਤਲਬ ਕਿ ਜ਼ਿਆਦਾ ਧੁੰਦ ਪੈਣ ਦਾ ਕਰਕੇ ਉਹ ਨਹੀਂ ਪੂਰੀਆਂ ਹੋ ਸਕੀਆਂ ਉੱਠੀਆਂ, ਤੇ ਇਹਦੇ ਨਾਲ ਬਹੁਤ ਅਸਰ ਪਊਗਾ। ਦੂਜੀ ਗੱਲ ਇਹ ਆ ਕਿ ਜਿਹੜੀ ਆ ਛੋਟੀਆਂ ਮੋਟੀਆਂ ਬਿਮਾਰੀਆਂ ਵਾ, ਖੰਘ, ਰੇਸ਼ਾ ਵਗੈਰਾ, ਉਹ ਵੀ ਠੀਕ ਹੋਏਗਾ।
ਇਹਦਾ ਮਤਲਬ ਤੁਸੀਂ ਪੂਰੇ ਖੁਸ਼ ਹੋ ਇਸ ਬਾਰਿਸ਼ ਤੋਂ?
ਬਿਲਕੁਲ ਜੀ, ਬਿਲਕੁਲ।
ਅੱਜ ਆਨੰਦ ਮਾਣ ਰਹੇ ਹੋ?
ਬਿਲਕੁਲ ਜੀ, ਕੁਦਰਤ ਦਾ ਕਰਿਸ਼ਮਾ ਵਾ ਜੀ।
ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਬਟਾਲਾ। ਤੁਸੀਂ ਦੇਖ ਰਹੇ ਹੋ Dainik Savera. ਅੱਜ ਸਵੇਰ ਤੋਂ ਹੀ ਬਾਰਿਸ਼ ਹੋਣ ਦੇ ਨਾਲ ਕਿਸਾਨਾਂ ਦੇ ਚਿਹਰੇ ਖਿੜੇ ਹੋਏ ਹਨ, ਕਿਉਂਕਿ ਮੰਨਿਆ ਜਾ ਰਿਹਾ ਕਿ ਇਸ ਬਾਰਿਸ਼ ਦੇ ਨਾਲ ਕਣਕਾਂ, ਬਰਸਨ ਤੇ ਹੋਰ ਫਸਲਾਂ ਕਈਆਂ ਨੂੰ ਭਾਰੀ ਫਾਇਦਾ ਹੋਣ ਵਾਲਾ। ਸਾਡੇ ਨਾਲ ਨੇ ਕਿਸਾਨ ਸੁਰਜੀਤ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਇਸ ਬਾਰਿਸ਼ ਦੇ ਨਾਲ ਕੀ ਫਾਇਦਾ ਹੋਣ ਵਾਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਫਾਇਦਾ ਇਹ ਆ ਜੀ, ਇਹ ਕੁਦਰਤੀ ਮਹਾਰਾਜ ਦਾ ਨੂਰ ਹੈ ਜਿਹੜੀ ਬਾਰਿਸ਼ ਹੁੰਦੀ ਹੈ। ਬੜੇ ਦੇਰ ਤੋਂ ਪਈ ਹੋਈ ਹੈ, ਝੋਨਿਆਂ ਦੀ ਪੱਕੀ ਹੋਈ ਹੈ, ਹੁਣ ਆਣ ਕੇ ਬਾਰਿਸ਼ ਪਈ ਆ ਤੇ ਬਾਰਿਸ਼ ਪੈਣ ਦੇ ਨਾਲ ਇਦਾਂ ਵੀ ਕਣਕ ਨੂੰ ਬਹੁਤ ਹੀ ਜ਼ਿਆਦਾ ਵਧੀਆ ਅਸਰ ਹੁੰਦਾ ਹੈ। ਇੱਕ ਤੇ ਇਹਦਾ ਥੱਲੇ ਮੁੱਢ ਖੁੱਲੇ ਹੁੰਦੇ ਆ ਤੇ ਦੂਜੇ ਦੀ ਦਾਣਾ ਇਹਦਾ ਮੋਟਾ ਹੁੰਦਾ ਵਾ। ਤੇ ਬਾਕੀ ਜਿਹੜੇ ਵੀਰ ਬਿਮਾਰ ਨੇ, ਭੈਣਾਂ ਵੀਰ ਬੱਚੇ ਬਿਮਾਰ ਨੇ, ਉਹ ਠੀਕ ਹੋ ਜਾਣਗੇ ਸਾਰੀ। ਇਸ ਮੀਂਹ ਦੇ ਨਾਲ ਬਹੁਤ ਹੀ ਜ਼ਿਆਦਾ ਬਿਮਾਰਾਂ ਉੱਤੇ ਤੇ ਕਣਕ ਉੱਤੇ ਅਸਰ ਪੈਂਦਾ, ਅੱਛਾ ਅਸਰ ਪੈਂਦਾ ਹੈ।
ਇੱਕ ਸਾਡੇ ਨਾਲ ਹੋਰ ਕਿਸਾਨ ਮੌਜੂਦ ਨੇ ਲਖਵਿੰਦਰ ਸਿੰਘ, ਆਪਾਂ ਉਹਨਾਂ ਕੋਲ ਜਾਣਾਂਗੇ ਕਿ ਲਖਵਿੰਦਰ ਸਿੰਘ ਜੀ, ਇਸ ਬਾਰਿਸ਼ ਦੇ ਨਾਲ ਕੀ ਪ੍ਰਭਾਵ ਪਏਗਾ? ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਠੰਡ ਤੋਂ ਇੱਕ ਨਿਜਾਤ ਪਏਗੀ ਤੇ ਦੂਸਰੀ ਜਿਹੜੀ ਆ ਇਹ ਫਸਲਾਂ ਕਿਹੜੀਆਂ ਕਿਹੜੀਆਂ ਵਾਸਤੇ ਜਿਹੜਾ ਵਾ ਲਾਹੇਵੰਦ ਆ?
ਵੇਖੋ ਵੀਰ ਜੀ, ਸਭ ਤੋਂ ਵੱਧ ਤੇ ਬਾਰਿਸ਼ ਦਾ ਫਾਇਦਾ ਜਿਹੜਾ ਵਾ ਉਹ ਇਹ ਆ ਕਿ ਧੁੰਦ ਜਿਹੜੀ ਆ ਉਹ ਖਤਮ ਹੋਵੇਗੀ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਧੁੰਦ ਨੇ ਇਸ ਵਾਰ ਕੀਤਾ ਵਾ। ਫਸਲਾਂ ਦੇ ਤੁਸੀਂ ਦੇਖ ਲਓ, ਕਾਫੀ ਫਸਲਾਂ ਇਦਾਂ ਦੀਆਂ ਵਾ, ਜਿੱਦਾਂ ਸਬਜ਼ੀਆਂ ਵਗੈਰਾ ਜਿਹੜੀਆਂ ਵਾ, ਉਹ ਮਤਲਬ ਕਿ ਜ਼ਿਆਦਾ ਧੁੰਦ ਪੈਣ ਦਾ ਕਰਕੇ ਉਹ ਨਹੀਂ ਪੂਰੀਆਂ ਹੋ ਸਕੀਆਂ ਉੱਠੀਆਂ, ਤੇ ਇਹਦੇ ਨਾਲ ਬਹੁਤ ਅਸਰ ਪਊਗਾ। ਦੂਜੀ ਗੱਲ ਇਹ ਆ ਕਿ ਜਿਹੜੀ ਆ ਛੋਟੀਆਂ ਮੋਟੀਆਂ ਬਿਮਾਰੀਆਂ ਵਾ, ਖੰਘ, ਰੇਸ਼ਾ ਵਗੈਰਾ, ਉਹ ਵੀ ਠੀਕ ਹੋਏਗਾ।
ਇਹਦਾ ਮਤਲਬ ਤੁਸੀਂ ਪੂਰੇ ਖੁਸ਼ ਹੋ ਇਸ ਬਾਰਿਸ਼ ਤੋਂ?
ਬਿਲਕੁਲ ਜੀ, ਬਿਲਕੁਲ।
ਅੱਜ ਆਨੰਦ ਮਾਣ ਰਹੇ ਹੋ?
ਬਿਲਕੁਲ ਜੀ, ਕੁਦਰਤ ਦਾ ਕਰਿਸ਼ਮਾ ਵਾ ਜੀ।
ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਬਟਾਲਾ।